ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਨਵੀਂ ਅਪਡੇਟ ਜਿਹੜੀ 20 ਫਰਵਰੀ ਤੱਕ ਦੀ ਸਾਨੂੰ ਪ੍ਰਾਪਤ ਹੋਈ ਹੈ ਕਿ ਪੰਜਾਬ ਦੇ ਵਿੱਚ ਮੌਸਮ ਦੇ ਵਿੱਚ ਕੀ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਹੁਣ ਮੌਸਮ ਕਾਫੀ ਜ਼ਿਆਦਾ ਬਦਲ ਚੁੱਕਿਆ ਹੈ। ਦਿਨ ਦੇ ਸਮੇਂ ਕੜਾਕੇ ਦੀ ਧੁੱਪ ਪੈ ਰਹੀ ਹੈ, ਪੱਛਮੀ ਹਵਾ ਚੱਲ ਰਹੀ ਹੈ, ਗਰਮੀ ਦੇ ਹਾਲਾਤ ਨੇ, ਤਾਪਮਾਨ 20 ਡਿਗਰੀ ਤੋਂ ਪਾਰ ਜਾ ਚੁੱਕੇ ਨੇ। ਕਿਸੇ ਕਿਸੇ ਇਲਾਕੇ ਵਿੱਚ ਤਾਪਮਾਨ 22, 23 ਅਤੇ 24 ਡਿਗਰੀ ਤੱਕ ਬਣਿਆ ਹੋਇਆ ਹੈ। ਪਰ ਠੰਡ ਦੇ ਹਾਲਾਤ ਵੀ ਨਾਲ ਦੀ ਨਾਲ ਬਰਕਰਾਰ ਨੇ, ਕਿਉਂਕਿ ਪੱਛਮੀ ਹਵਾ ਠੰਡੇ ਰੂਪ ਦੇ ਵਿੱਚ ਚੱਲ ਰਹੀ ਹੈ, ਜਿਸ ਦੇ ਨਾਲ ਹਜੇ ਵੀ ਸਵੇਰ ਤੇ ਸ਼ਾਮ ਦੇ ਸਮੇਂ ਠੰਡ ਦੇਖਣ ਨੂੰ ਮਿਲ ਰਹੀ ਹੈ। ਤੇ ਜਿਸ ਦੇ ਬਾਰੇ ਨਵੀਂ ਅਪਡੇਟ ਕੀ ਪ੍ਰਾਪਤ ਹੋਈ ਹੈ, ਤੁਹਾਡੇ ਤੱਕ ਲੈ ਕੇ ਹਾਜ਼ਰ ਹੋਏ ਹਾਂ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ, ਕਮੈਂਟ ਕਰ ਦਿਓ ਉਹਨਾਂ ਤੱਕ ਜਿਨ੍ਹਾਂ ਨੂੰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ। ਤੁਹਾਡੇ ਇਲਾਕੇ ਦੇ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ ਜੀ। ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ ਤਾਂ ਫਿਲਹਾਲ ਪੰਜਾਬ ਦਾ ਮੌਸਮ ਕਲੀਅਰ ਹੈ, ਪੱਛਮੀ ਸਿਸਟਮ ਬਣ ਰਹੇ ਨੇ, ਪਹਾੜੀ ਖੇਤਰਾਂ ਵਿੱਚ ਸਿਸਟਮ ਹੈ ਜਿਨ੍ਹਾਂ ਦਾ ਅਸਰ ਪੰਜਾਬ ਦੇ ਉੱਪਰ ਹਲਕੀ ਦਰਮਿਆਨੀ ਠੰਡ ਦੇ ਰੂਪ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਦਿਨ ਦਾ ਤਾਪਮਾਨ 25 ਡਿਗਰੀ ਪਾਰ ਹੋ ਚੁੱਕਿਆ ਹੈ ਤੇ ਰਾਤ ਦੇ ਤਾਪਮਾਨ ਜਿਹੜੇ ਨੇ ਉਹ ਹਜੇ ਵੀ 12 ਡਿਗਰੀ ਦੇ ਨੇੜੇ ਤੇੜੇ ਬਣੇ ਹੋਏ ਨੇ, ਜਿਸ ਦੇ ਮੱਦੇਨਜ਼ਰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹਜੇ ਵੀ ਠੰਡ ਦੇ ਹਾਲਾਤ ਦੇਖਣ ਨੂੰ ਮਿਲ ਰਹੇ ਨੇ। ਧੁੱਪ ਬੇਸ਼ੱਕ ਚੰਗੀ ਪੈ ਰਹੀ ਹੈ, ਕੜਾਕੇ ਦੀ ਧੁੱਪ ਹੈ, ਜਿਸ ਦੇ ਨਾਲ ਗਰਮੀ ਬੇਸ਼ੱਕ ਲਗਾਤਾਰ ਬਣ ਰਹੀ ਹੈ, ਪਰ ਜਿਹੜੀ ਉਮੀਦ ਹੈ ਉਹ ਇਹੀ ਹੈ ਕਿ ਇਹ ਲਗਾਤਾਰ ਗਰਮੀ ਆਉਂਦੇ 2 ਦਿਨ ਵਿੱਚ ਘਟਦੀ ਹੋਈ ਦਿਖਾਈ ਦੇਵੇਗੀ, ਕਿਉਂਕਿ ਜਿਹੜੇ ਪੱਛਮੀ ਸਿਸਟਮ ਬਣੇ ਨੇ ਇਹ 14 ਅਤੇ 15 ਤਰੀਕ ਨੂੰ ਪੰਜਾਬ ਵੱਲ ਕੂਚ ਕਰਨਗੇ, ਜਿਸ ਦੇ ਨਾਲ ਪੰਜਾਬ ਦੇ ਉੱਪਰ ਇੱਕ ਬੱਦਲੀ ਸਿਸਟਮ ਮੰਡਰਾਉਂਦਾ ਹੋਇਆ ਦਿਖਾਈ ਦੇਵੇਗਾ। ਠੰਡ ਦੇ ਹਾਲਾਤ ਵਧਣਗੇ, ਗਰਮੀ ਅਤੇ ਧੁੱਪ ਘਟੇਗੀ, ਜਿਸ ਦੇ ਨਾਲ 1 ਤੋਂ 2 ਡਿਗਰੀ ਤਾਪਮਾਨ ਪੰਜਾਬ ਦੇ ਥੱਲੇ ਆਉਂਦੇ ਦਿਖਾਈ ਦੇ ਸਕਦੇ ਨੇ। ਗੱਲ ਕਰਾਂਗੇ ਜਿਹੜੇ ਹਾਲਾਤ ਨੇ ਇਹ ਲਗਾਤਾਰ 2 ਦਿਨ ਬਰਕਰਾਰ ਨੇ। 16-17 ਤਰੀਕ ਤੋਂ ਬਾਅਦ ਫਿਰ ਮੌਸਮ ਖੁੱਲ੍ਹੇਗਾ, ਪੂਰਬ ਦੀ ਹਵਾ ਦੀ ਵਾਪਸੀ ਹੋਵੇਗੀ, ਮੌਸਮ ਥੋੜ੍ਹਾ ਜਿਹਾ ਨਿੱਘਾ ਹੋਣ ਦੀ ਉਮੀਦ ਹੈ, ਪਰ ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ। ਪਹਾੜੀ ਖੇਤਰਾਂ ਵਿੱਚ ਸਿਸਟਮ ਆਉਣਗੇ, ਜਿਸ ਦੇ ਨਾਲ ਪਹਾੜੀ ਖੇਤਰਾਂ ਤੇ ਹਿਮਾਚਲ ਦੇ ਇਲਾਕੇ ਵਿੱਚ ਮੀਂਹ ਹੋਣ ਦੀ ਸੰਭਾਵਨਾ ਹੈ, ਜਿਸ ਦੇ ਨਾਲ ਦੁਆਬੇ ਦੇ ਇਲਾਕੇ ਵਿੱਚ ਥੋੜ੍ਹੀ ਬਹੁਤੀ ਠੰਡ ਵੱਧ ਸਕਦੀ ਹੈ, ਪਰ ਕੋਈ ਵੱਡੀ ਉਮੀਦ ਨਹੀਂ ਹੈ। ਅਗਰ ਕਣਕ ਨੂੰ ਤੁਸੀਂ ਪਾਣੀ ਲਗਾਉਣੇ ਬਾਰੇ ਸੋਚ ਰਹੇ ਹੋ ਤਾਂ ਕਿਸਾਨ ਵੀਰ ਜਿਹੜੇ ਨੇ ਉਹ ਪਾਣੀ ਲਗਾ ਸਕਦੇ ਨੇ, ਕਿਉਂਕਿ ਹਜੇ ਕੋਈ ਵੱਡੀ ਉਮੀਦ ਮੀਂਹ ਦੀ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਗੱਲ ਕਰਾਂਗੇ 17 ਤਰੀਕ ਤੋਂ ਬਾਅਦ 20 ਤਰੀਕ ਦੇ ਮੌਸਮ ਦੀ, ਤਾਂ 18, 19 ਅਤੇ 20 ਤਰੀਕ ਨੂੰ ਹਲਕੇ ਦਰਮਿਆਨੇ ਸਿਸਟਮ ਪੰਜਾਬ ਵਿੱਚ ਬਣ ਰਹੇ ਨੇ, ਜਿਹਦੇ ਨਾਲ ਮੀਂਹ ਪੰਜਾਬ ਦੇ ਵਿੱਚ ਥੋੜ੍ਹਾ ਬਹੁਤਾ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ, ਜਿਸ ਦੇ ਨਾਲ ਉਮੀਦ ਹੈ ਕਿ ਪੰਜਾਬ ਦੇ ਕਿਸੇ ਕਿਸੇ ਇਲਾਕੇ ਵਿੱਚ ਮੀਂਹ ਦੀ ਸੰਭਾਵਨਾ ਬਣ ਸਕਦੀ ਹੈ। ਪਰ ਹਜੇ ਕੋਈ ਵੱਡੀ ਅਪਡੇਟ ਨਹੀਂ ਹੈ ਜਿਹਦੇ ਬਾਰੇ ਆਪਾਂ ਕਹਿ ਸਕੀਏ ਕਿ ਪੰਜਾਬ ਦੇ ਵਿੱਚ ਭਾਰੀ ਮੀਂਹ ਹੋਵੇਗਾ। ਪਰ ਹਾਂ, ਅਜਿਹਾ ਜ਼ਰੂਰ ਹੈ 19, 20 ਤਰੀਕ ਦੇ ਨੇੜੇ ਤੇੜੇ ਜਿਹੜੇ ਸਿਸਟਮ ਬਣੇ ਨੇ ਉਹ ਲਗਾਤਾਰ 22 ਤਰੀਕ ਤੱਕ ਜਾਂਦੇ ਹੋਏ ਦਿਖਾਈ ਦੇ ਰਹੇ ਨੇ, ਜਿਹਦੇ ਨਾਲ ਮੀਂਹ ਦੀ ਸੰਭਾਵਨਾ 22 ਫਰਵਰੀ ਤੱਕ ਲਗਾਤਾਰ ਬਣੀ ਹੋਈ ਹੈ। ਪਰ ਮੌਸਮ ਵਿਭਾਗ ਵੱਲੋਂ ਕੋਈ ਵੱਡਾ ਅਲਰਟ ਜਾਰੀ ਨਹੀਂ ਹੋਇਆ, ਜਿਸ ਦੇ ਮੱਦੇਨਜ਼ਰ ਅਸੀਂ ਕਹਿ ਸਕੀਏ ਕਿ ਪੰਜਾਬ ਦੇ ਵਿੱਚ ਭਾਰੀ ਮੀਂਹ ਹੋ ਸਕੇਗਾ। ਪਰ ਹਾਂ, ਅਜਿਹਾ ਜ਼ਰੂਰ ਹੈ ਕਿ ਪੰਜਾਬ ਦੇ ਬਹੁਤੇ ਇਲਾਕੇ ਵਿੱਚ 20 ਤਰੀਕ ਨੂੰ ਕਿਣਮਣ ਕਣੀ ਦੇ ਹਾਲਾਤ ਨੇ। 22 ਤਰੀਕ ਨੂੰ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਮੀਂਹ ਦੀ ਸੰਭਾਵਨਾ ਬਣ ਸਕਦੀ ਹੈ। ਬਾਕੀ ਜੋ ਵੀ ਨਵੀਆਂ ਅਪਡੇਟ ਹੋਣਗੀਆਂ ਤੁਹਾਡੇ ਤੱਕ ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather by Saminder ਤੇ। ਅਜਿਹੀਆਂ ਜਾਣਕਾਰੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਦੋਂ ਵੀ ਅਪਲੋਡ ਹੋਵੇ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।